ਕਿੱਥੋਂ ਝੋਨਾ ਲੈ ਕੇ ਆਇਆ?
ਝੋਨਾ ਕਿੱਥੋਂ?
ਪਾਲੀ ਵਾਲਾ।
ਪਾਲੀਏ ਪਾਲੀਏ
ਪਾਲੀ ਵਾਲੇ ਰਾਜਸਥਾਨ ਚੋਂ ਆ, ਰਾਜਸਥਾਨ ਚੋਂ ਝੋਨਾ ਲੈ ਕੇ ਆਇਆ। ਲਾਈਵ 'ਚ ਮੰਨਿਆ ਪਿੰਡ ਪਾਲੀ ਵਾਲਾ। ਕਿਹਦਾ ਝੋਨਾ, ਕਿਹੜੇ ਕਿਹੜੇ ਵਪਾਰੀ ਦਾ ਹੈ?
ਪ੍ਰੇਮਪਾਲ ਦਾ ਜੀ, ਪ੍ਰੇਮਪਾਲ।
ਪ੍ਰੇਮਪਾਲ ਸਿਆਗ ਦਾ।
ਹਾਂ ਜੀ।
ਆ ਸਾਥੀਓ, ਤੁਹਾਨੂੰ ਲਾਈਵ 'ਚ ਤਸਵੀਰਾਂ ਦਿਖਾ ਰਹੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਤੁਹਾਡੇ ਸਾਹਮਣੇ ਆ ਜਿਹੜੇ ਜ਼ਿਮੀਂਦਾਰ ਪੰਜਾਬ 'ਚ ਰੁਲ ਰਹੇ ਮੰਡੀਆਂ 'ਚ। ਆ ਇੱਕ ਟਰੈਕਟਰ ਪਿੱਛੇ ਦੋ ਦੋ ਟਰਾਲੀਆਂ ਪਾਈਆਂ ਵਪਾਰੀਆਂ ਨੇ। ਰਾਤ ਵੀ ਤੁਹਾਨੂੰ ਲਾਈਵ 'ਚ ਤਸਵੀਰਾਂ ਵਿਖਾਈਆਂ ਸੀ ਤੇ ਆ ਮੌਕੇ ਤੇ ਹੁਣ ਵੀ ਤੁਹਾਨੂੰ ਵਿਖਾਤੀਆਂ।
ਆਪ ਆਪ ਮੋਬਾਈਲ ਨੰਬਰ
ਆ ਆ ਆ ਲਿਖਿਆ ਗੁਰਪ੍ਰੀਤ ਸਿੰਘ, ਆ ਮੋਬਾਈਲ ਨੰਬਰ ਟਰਾਲੇ ਦੇ ਪਿੱਛੇ ਹੋਊਗਾ, ਨਾਮ ਨੂਮ ਲਿਖਿਆ ਹੋਊਗਾ। ਰੋਮਾਣਾ ਐਗਰੀਕਲਚਰ ਵਰਕਰਸ ਪੰਜਾਬ ਦੀ ਟਰਾਲੀ ਦਾ ਬਣੀ, ਪਿੰਡ ਖਿਓ ਵਾਲੀ ਢਾਬ। ਉਹ ਕਿੱਧਰ ਗਿਆ ਵੀਰ? ਇੱਧਰ ਆ। ਕਿੰਨੇ ਤੇ ਇਹ ਤੋਂ ਪਹਿਲਾਂ ਕਿੰਨੀ ਨਹੀਂ ਲੈ ਗਿਆ? ਸੱਚ ਦੱਸੀ, ਝੂਠ ਨਾ ਬੋਲੀ।
ਪਹਿਲੀ ਵਾਰੀ ਆਇਆ ਅੰਕਲ ਜੀ, ਕਸਮ ਕਸਮੇ ਗੱਲ ਹੈ ਜੀ, ਪਹਿਲੀ ਪਹਿਲੀ ਵਾਰੀ ਆਇਆ।
ਭਾਈ ਨਹੀਂ ਨਹੀਂ, ਸੱਚੀ ਗੱਲ ਦੱਸ, ਪਹਿਲਾਂ ਕਿੰਨੀ ਵਾਰੀ ਆਇਆ ਪਾਲੀ ਵਾਲੇ ਤੋਂ? ਨਹੀਂ, ਜੇ ਤੈਨੂੰ ਇਹ ਭੇਜਿਆ ਕਿਨੇ? ਉਹਨੇ ਸਿਆਗ ਨੇ ਭੇਜਿਆ ਸੀ ਨਾ? ਉਹ ਆਪ ਆਇਆ ਉੱਥੇ ਨਾਲ? ਆਪ ਕਿੱਥੇ ਹੁਣ?
ਪਿੱਛੇ।
ਆ ਸਾਥੀਓ, ਆ ਲਾਈਵ ਸਾਥੀਓ, ਤੁਹਾਡੇ ਸਾਹਮਣੇ ਲਾਈਵ 'ਚ ਤਸਵੀਰਾਂ ਵਿਖਾਤੀਆਂ ਤੁਹਾਨੂੰ।
ਉਹਨੇ ਨਹੀਂ ਨਹੀਂ ਇਹਨੇ ਕਿਹਾ।
ਵੀਡੀਓ ਦੇਖਦੇ ਸਾਰ ਸ਼ੇਅਰ ਕਰਦੇ ਜਾਇਓ। ਪੰਜਾਬ ਦੇ ਵਿੱਚ ਕਿਵੇਂ ਵੱਡੇ ਪੱਧਰ ਤੇ ਵਪਾਰੀ ਧਾਂਦਲੀਆਂ ਕਰਦੇ ਆ, ਫਿਰ ਮੰਡੀਆਂ 'ਚ ਜ਼ਿਮੀਂਦਾਰ ਰੁਲਦਾ। ਕਮਾਲ ਹੋ ਗਈ ਯਾਰ, ਕਿ ਕਿੱਥੋਂ ਵਿਚਾਰਾ ਜਿਹੜਾ ਬਾਰਾਂ ਬਾਰਾਂ ਦਿਨ ਹੋ ਗਏ ਮੰਡੀ 'ਚ ਬੈਠਿਆਂ ਨੂੰ।
ਜਿਹਨੇ ਮੰਗਾਇਆ ਰਾਜਸਥਾਨ 'ਚ ਬੈਠਾ ਜੋ।
ਜਿੰਨੇ ਝੋਨਾ ਮੰਗਾਇਆ ਆ ਡਰਾਈਵਰ ਮੰਨੀ ਜਾਂਦਾ ਰਾਜਸਥਾਨ 'ਚ ਬੈਠਾ ਨਾ, ਉਹ ਪਾਲੀ ਵਾਲੇ ਪਿੰਡ 'ਚ ਬੈਠਾ।
ਹਾਂਜੀ, ਅੱਜ ਹੀ ਆਏ, ਮੇਰੇ ਨਾਲ ਹੀ ਆਏ ਸੀ ਜੀ।
ਹੁਣ ਇਸ ਟਾਈਮ ਮੌਕੇ ਤੇ ਤੂੰ ਕਿਹਾ ਨਾ ਵੀ ਉੱਥੇ ਬੈਠਾ।
ਇੱਕ ਮਿੰਟ ਸੋਨਾ ਸੰਧੂ ਜੀ, ਸੋਨਾ ਸੰਧੂ, ਇੱਕ
ਸਾਥੀਓ,
ਆਈ ਜਾਂਦੇ ਜੀ ਉਹ।
ਮਿੰਟ ਟਾਈਮ ਦਿਓ। ਵੀਰ ਜੀ, ਤੁਸੀਂ ਮੈਂ ਸਭ ਸਭ ਤੋਂ ਪਹਿਲਾਂ ਤੁਹਾਡੇ ਕੋਲ ਮੈਂ ਪਹੁੰਚਿਆ, ਤੁਸੀਂ ਮੈਨੂੰ ਇਹ ਗੱਲ ਕਹੀ ਹੈ ਕਿ ਮੈਂ ਰਾਜਸਥਾਨ ਪਾਲੀ ਵਾਲੇ ਤੋਂ ਝੋਨਾ ਭਰ ਕੇ ਲਿਆਇਆ। ਜਿਹੜਾ ਇੱਧਰ ਪੰਜਾਬ 'ਚ ਜਿਹੜਾ ਉੱਥੇ ਰਿਸ਼ਤੇਦਾਰ ਆ, ਉਹ ਉਹਨਾਂ ਦਾ ਰਾਜਸਥਾਨ ਝੋਨਾ, ਤੂੰ ਰਾਜਸਥਾਨ ਤੋਂ ਝੋਨਾ ਭਰਿਆ, ਇਹ ਰਾਈਟ ਹੈ, ਬਸ ਗੱਲ ਖਤਮ ਹੋ ਗਈ।
ਹਾਂਜੀ
ਤੂੰ ਚੇਅਰਮੈਨ ਨੂੰ ਫੋਨ ਲਾ, ਮਾਰਕੀਟ ਕਮੇਟੀ ਚੇਅਰਮੈਨ ਨੂੰ।
ਚੇਅਰਮੈਨ ਨੂੰ ਲਾ ਆਪਣੇ।
ਮੈਂ ਚੇਅਰਮੈਨ ਨੂੰ ਫੋਨ ਲਾ, ਮੇਰੇ ਕੋਲ ਨੰਬਰ ਫੋਨ ਲਾਈਵ
ਉਹ
ਨਹੀਂ ਨਹੀਂ, ਜਿੱਥੋਂ ਮੰਗਾਇਆ ਉਹ ਜਾ ਕੇ ਉੱਥੇ ਬੈਠਾ ਹੋਗਾ ਜਿਹਨੇ ਮੰਗਾਇਆ।
ਚੱਲੀ ਜਾਂਦਾ। ਇੱਕ ਮਿੰਟ, ਤੇਰੇ ਕੋਲ ਨੰਬਰ ਹੈ ਨਾ?
ਬਾਈ ਜੀ, ਉਹ ਮੇਰੇ ਨਾਲ ਹੀ ਆਏ ਸੀ ਜੀ।
ਉੱਥੋਂ ਫੋਨ ਫੋਨ ਲੈ, ਨਿਰਮਲ ਦਾ ਮਾਰ
ਮੈਂ ਆਪਣੇ ਤੋਂ ਲੈ ਲਾ, ਮੇਰੇ ਵਾਲਾ ਲੈ।
ਹੈਗਾ।
ਵੀ ਗੰਗਾਨਗਰ ਹੋਰ ਮੰਡੀਆਂ ਕਿਹੜੀਆਂ ਰਾਹ
ਚੇਅਰਮੈਨ ਦਾ ਨੰਬਰ ਹੈਗਾ?
ਨੰਬਰ ਨਹੀਂ ਹੈਗਾ ਚੇਅਰਮੈਨ ਦਾ, ਨੰਬਰ ਲਾ ਲਾ।
ਗਈਆਂ ਕਿੰਨੀਆਂ ਮੰਡੀਆਂ ਪਰੇ?
ਪਤਾ ਨਹੀਂ ਜੀ, ਮੈਂ ਆਇਆ ਪਹਿਲੀ ਵਾਰ।
ਲੈ ਲੈ ਲੈ।
ਗੰਗਾਨਗਰ ਕਿੰਨੇ ਕਿਲੋਮੀਟਰ ਚੱਲੀ ਲਵਰੇ?
ਆ ਸਾਥੀਓ, ਤੁਸੀਂ ਲਾਈਵ 'ਚ ਸੁਣ ਰਹੇ ਹੋ ਨਾ, ਏਡੇ ਵੱਡੇ ਪੱਧਰ ਤੇ ਧਾਂਦਲੀਆਂ ਹੋ ਰਹੀਆਂ। ਕਮਾਲ ਹੋ ਗਈ। ਰਾਤ ਅਸੀਂ ਉਧਰੋਂ ਫੜਿਆ, ਦੂਜੇ ਬੰਨੋਂ ਰਾਜਪੁਰੇ ਬੈਰੀਅਲ ਤੋਂ, ਉਹ ਵੀ ਕਹਿੰਦੇ ਸਾਡਾ ਭਾਗੂ ਦਾ, ਸਾਡਾ ਇੱਥੋਂ ਦਾ ਝੋਨਾ, ਸਾਡਾ ਰਾਮਸਰੇ ਦਾ।
ਰਾਜਪੁਰਾ। ਹੈਲੋ, ਉਹ ਮੇਰਾ ਬਾੜ ਸਿੰਘ ਚੇਅਰਮੈਨ ਦਾ ਨੰਬਰ ਤਾਂ ਕੀ ਹੈ?
ਜਦੋਂ ਮੁੜ ਕੇ ਸੱਚਾਈ ਪਤਾ ਲੱਗਦੀ ਆ, ਫਿਰ ਇਹ ਫੋਨ ਕਰਾਉਣ ਲੱਗ ਪੈਂਦੇ ਆ, ਫਿਰ ਤੇ ਥੱਲੇ ਵਿਸ਼ਨ ਤੱਕ ਜਾਂਦੇ ਯਾਰ। ਹੱਦ ਹੋ ਗਈ ਯਾਰ, ਐਡਾ ਐਡਾ ਝੋਨਾ, ਕਮਾਲ ਹੋ ਗਈ। ਆ ਬਾਪੂ ਵਿਚਾਰੇ ਰਾਤ ਜਾਗਦੇ, ਸਾਰੀ ਰਾਤ ਸਾਢੇ ਰਾਤ ਜਾਗੇ, ਹੁਣ ਫਿਰ ਜਾਗੇ। ਹੱਦ ਹੋ ਗਈ ਇਹਨਾਂ ਵਾਲੀ ਯਾਰ।
ਪੁਲਿਸ ਪ੍ਰਸ਼ਾਸਨ ਨੂੰ ਇਹਨੇ ਇੱਕ ਵੀਰ ਹੋਰ ਦੱਸਦੇ ਆ, ਗਮਜਾਲ ਬਾਰਡਰ ਤੇ ਚੌਂਕੀ ਆ, ਉੱਥੇ ਪੁਲਿਸ ਵਾਲਿਆਂ ਨੂੰ ਟਰੈਕਟਰ ਨੂੰ ਰੋਕਿਆ।
ਉਹ ਟਰਾਲੀ ਵਾਪਸ ਆ ਗਈ ਮੇਰਾ ਸਾਰਾ।
ਉਹ ਕਹਿੰਦੇ ਕਿ ਸਾਨੂੰ ਮਤਲਬ ਇਜਾਜ਼ਤ ਨਹੀਂ ਮਗਰੋਂ ਸਰਕਾਰ ਵੱਲੋਂ ਮਿਲੇਗੀ, ਟਰਾਲਾ ਰਾਜਸਥਾਨ ਦਾ ਝੋਨਾ ਵਾਪਸ ਮੋੜ ਦਿਓ। ਵੀਰ ਜੀ, ਇਹ ਗੱਲ ਕਹੀ ਡਰਾਈਵਰ ਕਿੱਥੇ ਜੀ? ਉਹਨਾਂ ਨੇ ਇਹ ਗੱਲ ਕਹੀ ਨਾ, ਸਾਨੂੰ ਇਜਾਜ਼ਤ ਨਹੀਂ ਹੈਗੀ, ਮਤਲਬ ਵਾਪਸ ਮੋੜ ਦਿਓ।
ਉਹ ਉਹ ਕਹਿੰਦੇ ਜੀ ਸਾਨੂੰ ਸਾਨੂੰ ਸਾਡੇ ਕੋਲ ਕੋਈ ਆਰਡਰ ਨਹੀਂ ਆਇਆ ਅਜੇ ਤੱਕ, ਵੀ ਅੱਜ ਬ- ਮੰਡੀ ਬੋਰਡ ਵਾਲੇ ਬੈਠੇ ਜਦੋਂ।
ਅੱਛਾ ਜੀ। ਤੇ ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਅਸੀਂ ਮੰਨ ਲਾ ਬੈਰੀਅਰ ਪੁਲਿਸ ਦੀ ਡਿਊਟੀ ਲਾਤੀ ਬੈਰੀਅਰਾਂ ਤੇ, ਝੋਨਾ ਰਾਜਸਥਾਨ 'ਚ ਜੇ ਕੋਈ ਲਿਆਉਂਦਾ ਵੀ ਗਲਤੀ ਨਾਲ ਟਰਾਲੀਆਂ ਵਾਪਸ ਮੋੜ ਰਹੇ ਆ। ਤੇ ਆਹ ਵੇਖ ਲਓ, ਵੀਰ ਨੇ, ਡਰਾਈਵਰ ਵੀਰ ਨੇ ਆਪ ਸੱਚਾਈ ਦੱਸੀ ਆ ਪੁਲਿਸ ਵਾਲਿਆਂ ਦੀ। ਤੇ ਕਲਰਗੜਾ ਚੌਂਕੀ ਦੇ ਉੱਤੇ ਮੰਨ ਲਓ ਇੰਚਾਰਜ ਬੈਠੇ ਜਿਹੜੇ, ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਤੁਹਾਨੂੰ ਵਾਕਈ ਲੈਟਰ ਨਹੀਂ ਆਇਆ ਮਾਰਕੀਟ ਕਮੇਟੀ ਵੱਲੋਂ, ਜਾਂ ਮਾਰਕੀਟ ਕਮੇਟੀ ਝੂਠੀ ਆ ਜਾਂ ਚੌਂਕੀ ਇੰਚਾਰਜ ਝੂਠਾ ਹੈ?
ਲਾ ਕੇ ਪੁੱਛੀ ਫੋਨ, ਚੇਅਰਮੈਨ ਦਾ ਨੰਬਰ ਲੈ।
ਇਹ ਤੁਸੀਂ ਆਪ ਜਾਂਚ ਕਰ ਲਓ ਵੀਰੋ।
ਉਹ ਕਰੀ ਫੋਨ ਨਹੀਂ ਨਿਰਮਲ।
ਹੈਲੋ।
ਹੈਲੋ ਨਿਰਮਲ, ਚੇਅਰਮੈਨ ਦਾ ਨੰਬਰ ਦੇ ਮਾਰਕੀਟ ਕਮੇਟੀ ਵਾਲੇ ਦਾ, ਮੈਨੂੰ ਨੰਬਰ ਤੇ ਦੇ ਇੱਕ ਮਿੰਟ। ਹਾਂ ਹਾਂ,
ਗੱਡੀ ਲਾਓ ਕੀਤੀ ਆ।
ਨਹੀਂ ਨਹੀਂ ਜੀ, ਵੈਸੇ ਹੀ ਹੈ।
ਉਹਨੇ ਉਹ ਗੱਡੀ ਗੱਡੀ ਉਹਲੇ ਖੜੀ ਕਰਾਂਗੇ।
ਉਹ ਨਹੀਂ ਜ਼ਿਆਦਾ ਉਹ ਮੈਂ ਕੋਈ ਜ਼ਿਆਦਾ
ਹਾਂ, ਚੱਲ ਤੂੰ ਹੋਰ ਨੰਬਰ ਦੇ, ਇੱਕ ਮਿੰਟ ਨੰਬਰ ਦੇ। ਆ ਮੈਂ ਪ੍ਰਗਟ ਤੇਰੇ ਨੰਬਰ ਤੇ ਸੈਂਡ ਕਰਦਾ। ਸਾਥੀਓ, ਮੈਨੂੰ ਇੱਕ ਗੱਲ ਦੱਸੋ, ਇਹ ਕਿਸਾਨ ਹੈ ਵੀਰ ਮੂੰਹੋਂ ਮੰਨਣ ਡਿਆ ਵੀ ਕਿਸਾਨ ਕਦੀ ਅੱਜ ਤੱਕ ਚੋਰੀ ਕਰਦਾ ਵੇਖਿਆ? ਵੀ ਪੰਜਾਬ ਦਾ ਕਿਹੜਾ ਪਿੰਡ ਦੱਸਿਆ?
ਚੀਰ ਵਾਲੀ।
ਸਤੀਰ ਵਾਲੇ ਦਾ ਹੋਵੇ ਕਿਸਾਨ ਤੇ ਝੋਨਾ ਲੈਣ ਉਹ ਪਾਲੀ ਵਾਲੇ ਜਾਊਗਾ ਰਾਜਸਥਾਨ 'ਚ? ਤੁਸੀਂ ਆਪ ਹਿਸਾਬ ਲਾ ਲਓ।
ਗੰਗਾ ਪੰਜਾਹ ਕਿਲੋਮੀਟਰ।
ਇਹ ਸਾਡੇ ਪੰਜਾਬ ਦਾ ਵਿਕਦਾ ਨਹੀਂ, ਸਾਡੇ ਪੰਜਾਬ ਦਾ ਝੋਨਾ ਵਿਕਦਾ ਨਹੀਂ, ਪਰ ਰਾਜਸਥਾਨ ਦਾ।
ਸਾਡੇ ਪੰਜਾਬ ਦੇ ਵਿੱਚ ਸਾਥੀਓ ਤੇਰਾਂ ਤੇਰਾਂ ਕਿਲੋ ਤੇਰਾਂ ਮੋਇਸਚਰ ਝੋਨੇ ਦਾ ਨੌਂ ਦਿਨ ਹੋ ਗਏ ਬਜ਼ੁਰਗ ਨੂੰ ਬੈਠੇ ਨੂੰ, ਉਹਦੇ ਤੋਂ ਸੱਤ ਕਿਲੋ ਕਾਟ ਮੰਗੀ ਗਈ ਦੋ ਸੌ ਬਾਰਾਂ ਪਰਮਲ ਤੇ। ਤੇ ਰਾਜਸਥਾਨ ਨੂੰ ਜਿਹੜੇ ਝੋਨੇ ਆਉਂਦੇ ਆ ਉਹ ਸਿੱਧੇ ਹੀ ਸਿੱਧੇ ਲੈਂਦੇ ਆ, ਸ਼ੈਲਰ ਵਾਲੇ ਵੀ ਸਿੱਧੇ ਖਰੀਦਦੇ, ਮੰਡੀਆਂ 'ਚ ਵੀ ਗੱਟੇ ਸਿੱਧੇ ਭਰਿੰਦੇ ਆ।
ਸਿੱਧੇ ਲੈਂਦੇ ਆ, ਸਿੱਧੇ ਸੈਲਰ ਵਾਲੇ ਆਉਂਦੇ ਆ, ਸਿੱਧੇ ਸਿੱਧੇ ਸੈਲਰ 'ਚ ਜਾਣੇ ਹੀ।
ਆਹ ਲੈਬ 'ਚ ਵੇਖੋ, ਚੌਂਕੀ ਇੰਚਾਰਜ ਨੂੰ ਅਠਾਰਾਂ ਮਿੰਟ ਹੋ ਗਏ ਫੋਨ ਲਗਾਏ ਨੂੰ, ਤੇ ਕਲਰ ਚੌਂਕੀ ਤੋਂ ਸਿਰਫ ਆਪਾਂ ਅੱਧਾ ਕਿਲੋਮੀਟਰ ਤੇ ਖੜੇ ਆ ਤੇ ਚੌਂਕੀ ਇੰਚਾਰਜ ਨੇ ਕੋਈ ਵੀ ਮੁਲਾਜ਼ਮ ਨਹੀਂ ਭੇ- ਭੇਜਿਆ ਇੱਥੇ।
ਹਾਂ, ਮੈਂ ਤੁਰਦੇ ਹੁਣ ਦਸ ਮਿੰਟ ਵਾਲਾ। ਤੂੰ ਉਹਨੂੰ ਫੋਨ ਲਾ ਚੇਅਰਮੈਨ ਸਾਹਿਬ ਨੂੰ,
ਜਲਦੀ
ਆਪਦੇ ਚ। ਅੱਛਾ, ਘਰੇ ਚਲੇ ਗਏ ਜੇ।
ਵਰਸੋਂ ਕੋਲ
ਸਿੱਧੀ ਲਾ ਲਾ ਜਾਂ WhatsApp ਲਾ ਲਾ।
ਸਿੱਧੀ ਲਾ ਲਾ, ਸਿੱਧੀ ਲੱਗਦੀ ਹੈ ਨਾ।
ਸਾਥੀਓ, ਆਪਣੇ ਅਬੋਹਰ ਦੀ ਮਾਰਕੀਟ ਕਮੇਟੀ ਦੇ ਉਪਕਾਰ ਸਿੰਘ ਜਾਖੜ ਸਤਿਕਾਰਯੋਗ ਨੂੰ ਫੋਨ ਲਾਇਆ ਸੀ। ਸਤਿ ਸ੍ਰੀ ਅਕਾਲ ਜੀ, ਸੋਨਾ ਸੰਧੂ ਬੋਲਦਾ ਚੇਅਰਮੈਨ ਸਾਹਿਬ। ਹਾਂਜੀ ਸਰ, ਲਾਈਵ ਚੱਲ ਰਿਹਾ। ਅਸੀਂ ਟਰਾਲਾ ਫੜਿਆ ਜੀ ਰਾਜਸਥਾਨ ਚੋਂ ਝੋਨੇ ਦਾ ਆਉਂਦਾ ਕਲਰ ਖੇੜੇ ਬੈਰੀਅਰ ਤੇ।
ਦੋ ਟਰਾਲੇ
ਇੱਕ ਟਰਾਲਾ, ਉਹਦੇ ਪਿੱਛੇ ਇੱਕ ਟਰਾਲੀ ਪਾਈ ਹੈ ਜ਼ਿਮੀਂਦਾਰਾ, ਪਰ ਝੋਨਾ ਰਾਜਸਥਾਨ ਦਾ ਜੇ। ਤੇ ਆ ਬੰਦੇ ਨੇ ਕਬੂਲ ਵੀ ਕੀਤਾ ਡਰਾਈਵਰ ਨੇ ਵੀ ਆਹ ਸਾਹਮਣੇ ਡਰਾਈਵਰ ਆ।
ਪਾਲੀ ਵਾਲਾ ਪਿੰਡ।
ਤੇ ਲਾਈਵ ਦੇ ਵਿੱਚ ਤੁਹਾਡੇ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨੂੰ ਫੋਨ ਕਰੋ ਤੇ ਅਜੇ ਤੱਕ ਪੁਲਿਸ ਦਾ ਕੋਈ ਬੰਦਾ ਨਹੀਂ ਪਹੁੰਚਿਆ ਇੱਥੇ।
ਬੈਰੀਅਰ ਨੇ ਮੋੜਿਆ ਨਹੀਂ ਗਮਜਾਲ ਵਾਲੇ ਚੌਂਕ,
ਬੈਰਲ ਵਾਲੇ ਗੁਮਜਾਲ ਵਾਲਿਆਂ ਨੇ, ਤੁਹਾਡੀ ਸਰਕਾਰ ਨੇ ਕਿਹਾ ਸੀ ਵੀ ਕੋਈ ਬੈਰੀਅਲ ਤੋਂ ਝੋਨਾ ਹੋਊਗਾ ਤਾਂ ਵਾਪਸ ਕੀਤਾ ਜਾਊਗਾ, ਤੇ ਕੋਈ ਵਾਪਸ ਤਾਂ ਕੀ ਕਰਨਾ, ਰੋਕਿਆ ਨਹੀਂ ਉਹਨਾਂ ਨੇ ਜੀ।
ਵਾਪਸ ਕੀਤਾ ਨਹੀਂ ਉਹਨਾਂ ਨੇ। ਰੋਕਿਆ ਜ਼ਰੂਰ ਆ, ਕਹਿੰਦੇ ਸਾਡੇ ਕੋਲ ਲੈਟਰ ਨਹੀਂ ਆਇਆ ਕੋਈ ਵੀ ਰੋਕਣ ਦਾ।
ਹਾਂਜੀ
ਕਹਿੰਦੇ ਸਾਡੇ ਕੋਲ ਕੋਈ ਲੈਟਰ ਨਹੀਂ ਆਇਆ। ਚੌਂਕੀ ਇੰਚਾਰਜ ਨੂੰ ਵੀ ਫੋਨ ਲਾਇਆ।
ਹਾਂਜੀ,
ਹੈਲੋ,
ਚੌਕੀ ਇੰਚਾਰਜ ਨੇ ਕਿਹਾ ਲੈਟਰ ਨਹੀਂ ਆਇਆ।
ਨਹੀਂ ਜੀ, ਜਿੱਥੇ ਉੱਥੇ ਬੈਰੀ ਆ ਗਮਜਾਲ ਬਾਰਡਰ ਤੇ ਖੜਿਆ ਜੀ ਆਪਣਾ ਮੁਲਾਜ਼ਮ, ਉਹਨਾਂ ਨੇ ਡਰਾਈਵਰ ਨੂੰ ਕਿਹਾ ਜੀ ਮੰਨ ਲਾ ਸਾਨੂੰ ਕੋਈ ਲੈਟਰ ਨਹੀਂ ਨਿਕਲਿਆ ਝੋਨਾ ਵਾਪਸ ਭੇਜਣ ਦਾ ਜੀ।
ਜੇ ਸਾਨੂੰ ਉੱਥੇ ਕਹਿੰਦੇ ਬਾਈ ਜੀ ਤਾਂ ਅਸੀਂ ਮੁੜ ਜਾਣਾ ਸੀ।
ਤੇ ਹਾਂਜੀ ਹਾਂਜੀ ਮੰਨ ਲਾ ਸਾਨੂੰ ਮਾਰਕੀਟ ਕਮੇਟੀ ਦੇ ਅਫਸਰ ਇੱਥੇ ਬੈਠੇ ਜ਼ਰੂਰ ਰਹੇ ਅੱਜ ਤੇ, ਪਰ ਸਾਨੂੰ ਸਾਨੂੰ ਕੋਈ ਮੰਨ ਲਾ ਅਧਿਕਾਰ
ਸੰਧੂ ਆਹੋ, ਸੰਧੂ ਆ ਫੜੇ ਆ ਟਰਾਲੀ ਵਾਲੇ।
ਉਹ ਸਾਈਡ ਤੇ ਉਹ ਸਾਈਡ ਤੋਂ ਆਵਾਜ਼ ਪਾਉਂਦੀ ਉੱਤੇ ਮੈਂ ਕਿਹਾ।
ਨਹੀਂਗਾ ਕਿ ਵਾਪਸ ਮੋੜੋ ਝੋਨਾ।
ਤੇ ਮੈਂ ਚੌਂਕੀ ਇੰਚਾਰਜ ਨੂੰ ਫੋਨ ਵੀ ਕੀਤਾ ਸੀ ਜੀ, ਅਜੇ ਤੱਕ ਅਠਾਰਾਂ ਮਿੰਟ ਹੋ ਗਏ, ਕੋਈ ਵੀ ਮੁਲਾਜ਼ਮ ਨਹੀਂ ਪਹੁੰਚਿਆ। ਠੀਕ।
ਸਾਰੇ ਇਹਦਾ ਮਤਲਬ ਵੀ ਇੱਥੋਂ ਪਤਾ ਲੱਗਦਾ ਵੀ ਪੰਜਾਬ ਪੁਲਿਸ ਵੀ ਕੁੰਭਕਰਨ ਦੀ ਨੀਂਦ ਸੁੱਤੀ ਹੈ। ਸਾਡੇ ਪੰਜਾਬ ਸਰਕਾਰ ਨੇ ਜਦੋਂ ਹਦਾਇਤਾਂ ਕੀਤੀਆਂ, ਇਹਨਾਂ ਦਾ ਫਰਜ਼ ਨਹੀਂ ਬਣਦਾ ਬਾਰਡਰਾਂ ਤੇ ਝੋਨਾ ਰੋਕਣ ਦਾ ਜੀ। ਪ੍ਰਸ਼ਾਸਨ ਦਾ ਕੰਮ ਇੱਕ ਜਥੇਬੰਦੀਆਂ ਕਰ ਰਹੀਆਂ। ਸਰ, ਤੁਹਾਡੇ ਸਾਹਮਣੇ ਰਾਤ ਵੀ ਤੁਹਾਨੂੰ ਲਾਈਵ 'ਚ ਅਸੀਂ ਵਿਖਾਇਆ ਆ। ਤਾਂ ਬਣਦਾ ਫਿਰ ਸਰ, ਬਣਦੀ ਕਾਰਵਾਈ ਕਰੋ ਤੇ ਟਰਾਲੇ ਤੇ ਕਾਰਵਾਈ ਕਰਕੇ ਤੇ ਅੰਦਰ ਕਰੋ ਜੀ। ਫੋਨ ਕਰੋ ਸਰ, ਇੱਥੇ ਉਹਨਾਂ ਖੜੇ ਆ ਜੀ, ਲਾਈਵ 'ਚ ਗੱਲਬਾਤ ਚੱਲ ਰਹੀ ਹੈ ਸਰ। ਸਰ, ਕਲਰ ਕਿਹੜੇ ਬੈਰੀਅਰ ਤੇ ਖੜੇ ਆ ਜੀ?
ਚੌਂਕੀ ਤੋਂ ਇੱਕ ਕਿਲੋਮੀਟਰ
ਕਿੰਨੇ ਕਿੰਨੇ ਇੱਕ ਇੱਕ ਦੋ
ਚੌਂਕੀ ਤੋਂ ਇੱਕ ਕਿਲੋਮੀਟਰ, ਪੁਲ ਤੋਂ ਅੱਧਾ ਕਿਲੋਮੀਟਰ ਇੱਧਰ ਪਿੱਛੇ ਜੀ,
ਪਿੱਛੇ।
ਗੌਰਵ ਪੈਲਸ ਦੇ ਸਾਹਮਣੇ।
ਗੌਰਵ ਪੈਲਸ ਦੇ ਸਾਹਮਣੇ ਜੀ। ਹਾਂਜੀ ਸਰ। ਸਾਥੀਓ, ਤੁਹਾਨੂੰ ਲਾਈਵ 'ਚ ਅਸੀਂ ਤਸਵੀਰਾਂ ਵਿਖਾਤੀਆਂ। ਆਹ ਟਰਾਲਾ ਖੜਾ, ਨੰਬਰ ਕਿਹੜਾ ਟਰੈਕਟਰ ਦਾ? ਨੰਬਰ ਲੱਗੇ ਨਹੀਂ ਵੀਰੇ,
ਨੰਬਰ ਆਇਆ ਨਹੀਂ ਬਾਈ ਜੀ।
ਨੰਬਰ ਲਾਉਣਾ ਹੀ ਨਹੀਂ ਇਹਨਾਂ ਨੇ।
ਨੰਬਰ ਲਵਾਉਣਾ ਹੀ ਨਹੀਂ, ਗੱਲ ਕਾਦੀ, ਨੰਬਰ
ਬਾਈ
ਨੰਬਰ ਲੱਗਣਾ ਹੀ ਨਹੀਂ, ਨੰਬਰ
ਲਵਾਉਣਾ ਹੀ
ਜੀ, ਅੱਜ ਹੀ ਆਇਆ
ਕਾਹਦਾ ਲੱਗਣਾ?
ਨਹੀਂ।
ਮੈਂ ਮੈਂ ਕੋਈ ਡੇਲੀ।
ਯਾਰ ਤੂੰ ਤਾਂ ਅੱਜ ਟਰੈਕਟਰ ਲਾਈ ਨੂੰ ਕਿੰਨਾ ਚਿਰ ਹੋ ਗਿਆ?
ਬਾਈ ਜੀ, ਇਹਦਾ ਨੰਬਰ ਆਇਆ ਨਹੀਂ ਕੰਪਨੀ ਤਰਫੋਂ ਅਜੇ।
ਬੱਲਿਆ, ਕੰਪਨੀ ਨੰਬਰ ਦੇ ਕੇ ਫੇਰ ਭੇਜਦੀ ਆ।
ਅੱਜ ਕੱਲ
ਉਹ
ਬਾਈ ਜੀ, ਕੰਪਨੀ
ਆ ਉਹੀ ਤਾਂ ਗੱਲਾਂ ਗਈਆਂ।
ਗੱਲਾਂ ਗਈਆਂ ਯਾਰ,
ਗੱਲ ਕਰ ਲਓ ਤੁਸੀਂ ਕੰਪਨੀ ਵਾਲਿਆਂ ਨਾਲ।
ਫਿਰ ਅਸੀਂ ਗੱਲ ਕਰਨੀ, ਅਸੀਂ
ਮੈਂ ਕਹਿੰਦਾ ਵੀ
ਇਹੀ ਗੱਲ ਕਾਹਦੀ ਕਰਨੀ ਹੈ?
ਗੱਲ ਕਰ ਲਈ ਤੇਰੇ ਨਾਲ।
ਅੱਜ ਕੱਲ ਨਾਲ ਨੰਬਰ ਦੇ ਕੇ ਟਰੈਕਟਰ
ਬਾਈ ਜੀ, ਅਸੀਂ ਤਾਂ ਰੋਜ਼ ਕਰਦੇ ਹਾਂ, ਉਹ ਦਿੰਦੇ।
ਸਾਥੀਓ, ਤੁਸੀਂ ਆਹ ਵੇਖ ਲਓ, ਕਹਿੰਦੇ ਵੀ ਨੰਬਰ ਹੀ ਨਹੀਂ ਆਇਆ।
ਤੋਰਦੀ ਹੈ ਕੰਪਨੀ।
ਪੰਜ ਤੋਂ ਤਿੰਨ
ਤੁਹਾਡੇ ਵੱਡੇ ਇਸੇ ਕੱਲ ਵੀ ਸਟਿੰਗ ਆਪਰੇਸ਼ਨ ਕਰਕੇ, ਅੱਜ ਵੀ ਸਟਿੰਗ ਆਪਰੇਸ਼ਨ ਕਰਕੇ ਇਸੇ ਤਰ੍ਹਾਂ
ਕਿੰਨੇ ਕਿੰਨਾ ਸਾਲ ਹੋ ਗਿਆ, ਕਿੰਨੇ ਚਿਰ ਹੋ ਗਿਆ ਇਹਨੂੰ? ਸਾਲ ਹੋ ਗਿਆ, ਅਜੇ ਤੱਕ ਨੰਬਰ ਨਹੀਂ ਆਇਆ।
ਸਾਲ ਹੋ ਗਿਆ ਹੈ, ਸਾਲ ਹੋ ਗਿਆ, ਨੰਬਰ ਨਹੀਂ ਆਇਆ।
ਸਾਲ ਹੋਇਆ ਨਾ, ਨੰਬਰ ਨਹੀਂ ਆਇਆ।
ਸਾਲ ਹੋ ਗਿਆ ਟਰੈਕਟਰ ਦਾ ਜੀ।
ਨਹੀਂ ਆਇਆ ਬਾਈ ਜੀ ਨੰਬਰ, ਆਇਆ ਹੁੰਦਾ ਤਾਂ ਲਾ ਲੈਂਦਾ ਸੀ।
ਚਲੋ ਕੋਈ ਨਹੀਂ, ਹੁਣ ਸਾਰਾ ਕੁਝ ਆ ਜਾਊਗਾ, ਆ ਸਾਰਾ ਕੁਝ ਪ੍ਰਸ਼ਾਸਨ ਦਾ
ਹੁਣ ਸਾਰਾ ਕੁਝ ਆ ਜਾਊਗਾ, ਨੰਬਰ ਵੀ ਆ ਜਾਊਗਾ
ਬਾਈ ਜੀ,
ਨੰਬਰ ਵੀ ਆਜੂ, ਸਾਰਾ
ਸਾਰਾ ਕੁਝ।
ਅਸੀਂ ਜੇ ਮੈਨੂੰ ਰੋਕਿਆ ਹੁੰਦਾ ਨਾ ਬਾਈ ਜੀ, ਮੈਂ ਲੈ।
ਕੁਝ ਆ ਜਾਊਗਾ। ਸਾਥੀਓ, ਵੀਡੀਓ ਨੂੰ ਵੇਖਦੇ ਸਾਰੀ ਸ਼ੇਅਰ ਕਰਦੇ ਜਾਇਓ ਜਾਂ ਪਤਾ ਤੁਹਾਨੂੰ ਸੱਚਾਈ ਪਤਾ ਲੱਗ ਸਕੇ।
ਆ ਟਾਇਰ ਟਾਇਰਾਂ ਵੀਡੀਓ ਬਣਾਓ, ਕਿੰਨਾ ਚੱਲਿਆ
ਅਬੋਹਰ ਦੀ ਮੰਡੀ ਦੇ ਵਿੱਚ ਇੱਥੇ ਵੀ ਵੱਡੇ ਪੱਧਰ ਤੇ ਧਾਂਦਲੀਆਂ ਚੱਲ ਰਹੀਆਂ।
ਦਸ ਦਸ ਦਿਨ ਹੋ ਗਏ ਅਬੋਹਰ ਮੰਡੀ 'ਚ ਝੋਨਾ ਨਹੀਂ ਤੁੱਲਣ ਡਿਆ।
ਜ਼ਿਮੀਂਦਾਰਾਂ ਦਾ ਝੋਨਾ ਮੇਰੇ ਹਿਸਾਬ ਨਾਲ ਸੱਤਰ ਪਰਸੈਂਟ ਮੰਡੀ ਝੋਨਾ ਆ ਕੇ ਵਿਕ ਚੁੱਕਿਆ। ਹਜੇ ਵੀ ਮੰਡੀ ਫੁੱਲ ਭਰੀ ਹੈ। ਕਿਸ ਕਾਰਨ ਭਰੀ ਆ? ਕਿਉਂਕਿ ਵਪਾਰੀਆਂ ਦਾ ਝੋਨਾ ਆ ਰਿਹਾ।
ਇਹ ਇਹਨੂੰ।
ਹੱਦ ਹੋ ਗਈ ਤੁਹਾਡੇ ਵਾਲੀ ਯਾਰ। ਵੀਡੀਓ ਨੂੰ ਵੇਖਦੇ ਸਾਰੀ ਸ਼ੇਅਰ ਕਰਦੇ ਜਾਇਓ। ਧੰਨਵਾਦ ਸਾਥੀਓ।
ਟਰੈਕਟਰ ਦੇ ਟਾਇਰ ਨੇ ਜਿਹੜੇ ਵਿਖਾਈ ਮੜਾਇਆ, ਅਰੇ ਅਰੇ ਨੰਬਰ ਨਹੀਂ ਆਇਆ।
ਚਾਰੋਂ।
ਕਿੱਥੋਂ ਝੋਨਾ ਲੈ ਕੇ ਆਇਆ?
ਪਾਲੀ ਵਾਲੇ।
ਪਾਲੀਏ ਪਾਲੀਏ।
ਪਾਲੀ ਵਾਲੇ ਰਾਜਸਥਾਨ ਚੋਂ ਆ, ਰਾਜਸਥਾਨ ਚੋਂ ਝੋਨਾ ਲੈ ਕੇ ਲਾਈਵ 'ਚ ਮੰਨਿਆ ਪਿੰਡ ਪਾਲੀ ਵਾਲਾ। ਕਿਹਦਾ ਝੋਨਾ, ਕਿਹੜੇ ਕਿਹੜੇ ਵਪਾਰੀ ਦਾ ਹੈ?
ਪ੍ਰੇਮਪਾਲ ਦਾ ਜੀ, ਪ੍ਰੇਮਪਾਲ।
ਪ੍ਰੇਮਪਾਲ ਸਿਆਗ ਦਾ। ਆ ਸਾਥੀਓ, ਤੁਹਾਨੂੰ ਲਾਈਵ 'ਚ ਤਸਵੀਰਾਂ ਦਿਖਾ ਰਹੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।